ਜਿਹੜਾ ਹੁਣ ਭਿਆਨਕ ਸਮਾਂ ਆ ਰਿਹਾ, ਜਿਹੜਾ ਸ਼ਬਦ ਨਾਲ ਜੁੜਿਆ ਹੋਵੇਗਾ। ਸ਼ਬਦ ਕੀ ਹੈ? ਗੁਰੂ ਗ੍ਰੰਥ ਸਾਹਿਬ। ਉਹਦਾ ਬਚਾਅ ਹੋਣਾ। ਧਿਆਨ ਦੇਣਾ। ਮੱਖਣ ਸ਼ਾਹ ਲੁਬਾਣੇ ਨੇ ਕਿੰਨੀਆਂ ਬੇਨਤੀਆਂ ਕੀਤੀਆਂ, ਕਿੰਨੀ ਜਗ੍ਹਾ ਅਰਦਾਸ ਕੀਤੀ, ਪਰ ਬੇੜਾ ਕਿਸੇ ਨੇ ਉਹਦੀ ਸਹਾਇਤਾ ਨਹੀਂ ਕੀਤੀ। ਅਖੀਰ ਨੂੰ ਫਿਰ ਗੁਰੂ ਨਾਨਕ ਦੀ ਗੱਦੀ ਦੀ ਅਰਦਾਸ, ਗੁਰੂ ਤੇਗ ਬਹਾਦਰ ਮਹਾਰਾਜ ਅੱਗੇ ਬੇਨਤੀ ਹੋਈ, ਦੀਨ ਦਿਆਲ ਭਰੋਸੇ ਤੇਰੇ, ਸਭ ਪਰਿਵਾਰ ਚੜਾਇਆ ਬੇੜੇ, ਜਾਂ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ। ਮਹਾਰਾਜ ਬੇੜਾ ਡੁੱਬ ਜਾਣਾ, ਕਰ ਦੋ ਕਿਰਪਾ ਸੱਚੇ ਪਾਤਸ਼ਾਹ। ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬੇੜਾ ਪਾਰ ਕੀਤਾ। ਗੁਰੂ ਤੋਂ ਬਿਨਾਂ ਬੇੜਾ ਪਾਰ ਨਹੀਂ। ਅੱਜ ਵੀ ਗੁਰੂ ਨੇ ਸਹਾਇਤਾ ਕਰਨੀ ਹੈ। ਜਦੋਂ ਧੁੰਦੂਕਾਰ ਵਰਤਣਾ, ਬੜਾ ਭਿਆਨਕ ਸਮਾਂ ਆਉਣਾ, ਉਦੋਂ ਗੁਰੂ ਨਾਨਕ ਸਾਹਿਬ ਨੇ ਬਚਾਉਣਾ। ਹੁਣ ਤੋਂ ਹੀ ਸੁਭਾਅ ਬਣਾ ਲਓ ਗੁਰੂ ਨਾਲ ਜੁੜਨ ਦਾ। ਮਨ ਦੇ ਵਿੱਚ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਗੁਰੂ ਗ੍ਰੰਥ ਸਾਹਿਬ ਹੋਣੇ ਚਾਹੀਦੇ ਨੇ। ਕਿਸੇ ਬੰਦੇ ਦਾ ਥੋੜਾ ਧਿਆਨ ਧਰਨਾ, ਗੁਰੂ ਨਾਨਕ ਸਾਹਿਬ ਦਾ ਧਿਆਨ ਧਰਨਾ। ਗੁਰੂ ਨਾਨਕ ਸਾਹਿਬ ਨਾਲ ਜੁੜੋ। ਸਾਧ ਸੰਗਤ ਜਿਨ੍ਹਾਂ ਨੇ ਆਸੇ-ਪਾਸੇ ਧਿਆਨ ਲਾ ਲਿਆ ਨਾ, ਫਿਰ ਉਹ ਸਮੇਂ ਸਹਾਇਤਾ ਨਹੀਂ ਹੋਣੀ। ਗੁਰੂ ਮਹਾਰਾਜ ਨੇ ਉਸ ਵੇਲੇ ਵੀ ਸਤਿਗੁਰ ਲੈਣਗੇ ਛਡਾ ਵੇਲੇ ਅੰਤ ਦੇ, ਉਸ ਵੇਲੇ ਵੀ ਮਹਾਰਾਜ ਨੇ ਛਡਾਉਣਾ।